ਲੁਧਿਆਣਾ ਦੇ ਪੁਨੀਤ ਨਗਰ ਟਿੱਬਾ ਰੋਡ ਸਥਿਤ ਤਾਗਾ ਫੈਕਟਰੀ ਦੇ ਗੋਦਾਮ ਵਿੱਚ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਕਰ ਇਲਾਕੇ ਵਿੱਚ ਹਫੜਾ ਦਫੜੀ ਮਚ ਗਈ। ਗੋਦਾਮ ਚੋਂ ਧੂੰਆਂ ਨਿਕਲਦਾ ਦੇਖ ਕੇ ਇਲਾਕੇ ਦੇ ਲੋਕਾਂ ਨੇ ਤੁਰੰਤ ਗੋਦਾਮ ਚ ਕੰਮ ਕਰਦੇ ਮੁਲਾਜ਼ਮਾਂ ਨੂੰ ਸੂਚਿਤ ਕੀਤਾ ਜਿਨ੍ਹਾਂ ਨੇ ਤੁਰੰਤ ਭੱਜ ਕੇ ਆਪਣੀ ਜਾਨ ਬਚਾਈ। ਅੱਗ ਇੰਨੀ ਭਿਆਨਕ ਸੀ ਕਿ ਆਸ-ਪਾਸ ਦੀ ਇਮਾਰਤਾਂ ਦੇ ਲੋਕ ਵੀ ਆਪਣੇ ਘਰ ਛੱਡ ਕੇ ਬਾਹਰ ਆ ਗਏ। ਅੱਗ ਦੇ ਲਪਟਾ ਦੇਖ ਕੇ ਲੋਕਾਂ ਨੇ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ। ਕਿ ਅਸੀਂ ਆਏ ਹਾਂ ਇਸ ਕਰਕੇ ਆਪਣੇ ਮਕਾਨ ਖਾਲੀ ਕਰਾ ਲਿਆ। ਇਹ ਵੀ ਨਾ ਜੀ ਇਹ ਵਿਰਤਾਗ ਦੀ ਫੈਕਟਰੀ ਆ ਧਾਗੇ ਦੀ ਫੈਕਟਰੀ ਦੇ ਅੰਦਰ ਮਲਾ ਪਰਲੇ ਪਾਸੇ ਬੰਦੇ ਸੀ ਅੱਧਰ ਖਾਲੀ ਸੀ ਕਿੰਨੇ ਕਿੰਨੇ ਦਿਨ ਪਹਿਲਾਂ ਆਇਆ ਇਹ 2 ਘੰਟੇ ਦੇ 1.5-2 ਘੰਟੇ ਦੇ ਲਗਭਗ ਹੋ ਗਿਆ ਜੀ ਜਾਨੀ ਨੁਕਸਾਨੀ ਹੋਇਆ ਆ ਧਾਗੇ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਨਜ਼ਰ ਗੱਡੀਆਂ 3-4 ਤਾਂ ਆ ਗਈਆਂ ਬਾਕੀ ਬਾਹਰ ਆਈ ਜਾਣੀਆਂ ਜੀ ਗੱਡੀਆਂ ਪੂਰੀ ਜ਼ੋਰ ਲਾ ਰਹੇ ਮੁਲਾਜ਼ਮਾਂ ਨੇ ਪੂਰਾ ਹਾਂਜੀ ਪੂਰੇ ਮੁਲਾਜ਼ਮਾਂ ਨੇ ਜ਼ੋਰ ਲਾ ਰਹੇ ਪੂਰਾ ਪੂਰੀ ਮਿਹਨਤ ਨਾਲ ਕੰਮ ਕਰ ਰਹੇ ਜੀ ਮੁਲਾਜ਼ਮ ਇਹ ਸਰ 2 ਨੰਬਰ ਗਲੀ ਬਨੀਤ ਨਜ਼ਰਦੀਏ ਸਾਰੇ ਇਹ ਟੀ-ਸ਼ਰਟ ਦੀ ਫੈਕਟਰੀ ਸੀਗੀ ਇਹ ਸਰ ਇਹ ਟੀ-ਸ਼ਰਟ ਦੀ ਫੈਕਟਰੀ ਸੀਗੀ ਇਹ ਇਹ ਸਰ 4:30 ਵਜੇ ਅੱਗ ਲੱਗੀ ਐ ਸਾਨੂੰ ਹੁਣੇ ਹੀ ਪਤਾ ਲੱਗਿਆ ਮੋਕੇ ਜਾ ਕੇ ਪਾਣੀ ਫੈਗਰਵੇਟ ਰਾਈਆਂ ਹੋਈਆਂ ਨੇ ਉਹ ਗੱਡੀਆਂ ਆ ਗਿਆ ਆਈਡੀਆ ਸਰ ਦੋ ਗੱਡੀਆਂ ਆ ਚੁੱਕੀਆਂ ਨੇ ਤੀਜੀ ਆ ਰਹੀ ਆ ਆਗ ਤੇ ਨਹੀਂ ਨਹੀਂ ਐਦਾ ਤਾਂ ਕੋਈ ਨੁਕਸਾਨ ਨਹੀਂ ਹੈਗਾ ਮੁੱਮ ਅੱਲਾ ਦੇ ਨਾਮ ਤੇ ਜਿਹੜਾ ਸ਼ਹਿਰ ਦਾ ਮਾਹੌਲ ਪੈਦਾ ਉਹ ਦੇਖੋ ਮਾਹੌਲ ਪੈਦਾ ਹੋ ਹੀ ਗਿਆ ਰੈਸ਼ੀ ਇਲਾਕਾ ਵਾ ਬੱਚੇ ਹੈਗੇ ਆ ਸਾਰੇ ਹੈਗੇ ਨੇ ਮੰਗ ਕਰ ਰਹੇ ਰੈਸ਼ੀ ਇਲਾਕੇ ਦੇ ਫੈਕਟਰੀਆਂ ਆ ਫੈਕਟਰੀਆਂ ਨਹੀਂ ਹੋਣੀਆਂ ਚਾਹੀਦੀਆਂ ਰੈਸ਼ੀ ਇਲਾਕੇ 'ਚ ਅਸੀਂ ਪ੍ਰਸ਼ਾਸਨ ਤੋਂ ਹੀ ਕਹਿੰਨੇ ਜਿੰਨੀਆਂ ਵੀ ਆਪਣੇ ਮੁਹੱਲੇ 'ਚ ਫੈਕਟਰੀਆਂ ਹੈਗੀਆਂ ਨੇ ਥੋੜਾ ਉਹਨਾਂ ਨੂੰ ਦੂਰ ਕੀਤਾ ਜਾਵੇ ਕਿਉਂਕਿ ਇਸ ਹਿਸਾਬ ਦੇ ਨਾਲ ਦੇਖੋ ਬੱਚੇ ਆ ਪੂਰਾ ਮੁਹੱਲਾ ਗਲੀ ਵੀ ਛੋਟੀ ਆ ਕੋਈ ਗੱਡੀ ਵੀ ਨਹੀਂ ਆ ਪਾ ਰਹੀ ਹੈ ਜਿਹਦੇ ਨਾਲ ਆਪਣ ਹੋ ਗਿਆ ਜੀ ਜਿੰਦਰ ਕੁਮਾਰਾ ਜੀ ਜੀ ਸਰ ਕਿਹੜਾ ਏਰੀਆ ਹੈ ਸਰ ਸਾਰੇ ਪ੍ਰੀਤਨਗਰ ਪੈਂਦਾ ਜੀ ਕੋਈ ਤੇ ਇਹ ਤਾਜਪੁਰ ਰੋਡ ਤੇ ਅਮਰੀਕਾ ਧਰਮਗੰਡੇ ਦੇ ਓਪੋਜ਼ਿਟ ਆ 4:30 ਵਜੇ ਸਾਨੂੰ ਇਤਲਾਹ ਹੋਈ ਕਿ ਸ਼ਾਲਾਂ ਦੀ ਜਿਹੜੀ ਫੈਕਟਰੀ ਆ ਤੇ ਉਹਦੇ ਵਿੱਚ ਅੱਗ ਲੱਗੀ ਆ ਜੀ ਤੇ ਸ਼ਾਲਾਂ ਦੀ ਆ ਜੀ ਸ਼ਾਲਾਂ ਦੀ ਯਾਰਾਂ ਦੇ ਮਾਲਕ ਨੇ ਹਾਲੇ ਪਤਾ ਲੱਗਾ ਸੀ ਜਾਨੀ ਕਿ ਜਦੋਂ ਪਹੁੰਚੇ ਤੁਰੰਤ ਚਾਰ ਗੱਡੀਆਂ ਲੈ ਕੇ ਤੇ ਕੰਮ ਚਾਲੂ ਜਾਨੀ ਜਾਨੀ ਨੂੰ ਨੁਕਸਾਨ ਹੋਇਆ ਸਰ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ ਤੇ ਖਲ ਕਿੰਨੀਆਂ ਗੱਡੀਆਂ ਆ ਚੁੱਕੀਆਂ ਪੰਜ ਗੱਡੀਆਂ ਕੰਮ ਕਰ ਰਹੀਆਂ ਸਰ ਠੀਕ ਹੈ ਜੀ ਸੁਨੀਲ ਕੁਮਾਰ ਹੈ ਜੀ ਮਾਲਕ ਦਾ ਨਾਮ ਹਾਂਜੀ ਮੇਰਾ ਦੋਸਤ ਹੈਗਾ ਉਹ ਇਸ ਵਕਤ ਆਊਟ ਆਫ ਸਟੇਸ਼ਨ ਹੈਗਾ ਨਾ ਇਸੇ ਦੇ ਫੈਕਟਰੀ ਸੀ ਉਹਨਾਂ ਦੀ ਇਹ ਆਪਣੀ ਸ਼ਾਲਾਂ ਦੀ ਫੈਕਟਰੀ ਸੀ ਸ਼ਾਲਾਂ ਵਗੈਰਾ ਬਣਦੀਆਂ ਸੀ ਆਪਣਾ ਮੋਹਰਲ ਵਗੈਰਾ ਬਣਦਾ ਸੀ ਕਿੰਨੇ ਸਾਲਾਂ ਤੋਂ ਫੈਕਟਰੀ ਸੀ ਇੱਥੇ ਇਹ ਫੈਕਟਰੀ ਤਕਰੀਬਨ ਤਾਂ ਬਹੁਤ ਪੁਰਾਣੀ ਹੈਗੀ ਹੈ ਜੀ ਤਕਰੀਬਨ ਹੋ ਗਿਆ ਹੁਣੇ ਆ 20 ਸਾਲ ਤੋਂ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗ ਪਾਇਆ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਹੀ ਹੋ ਸਕਦਾ ਜੀ ਹੋਰ ਤਾਂ ਕੋਈ ਦਿੱਕਤ ਵਾਲੀ ਗੱਲਬਾਤ ਤਾਂ ਕੋਈ ਹੈ ਨਹੀਂ ਸੀ ਫਾਇਰ ਵਗਰੇਡ ਦੀਆਂ ਗੱਡੀਆਂ ਕਿੰਨੀ ਦੇਰ ਤੱਕ ਆ ਗਈਆਂ ਸੀ ਫਾਇਰ ਵਗਰੇਡ ਦੀਆਂ ਗੱਡੀਆਂ ਲੇਟ ਆਈਆਂ ਜੀ ਬਹੁਤ ਹੀ ਲੇਟ ਆਈਆਂ ਅਲੱਗ ਤਕਰੀਬਨ ਘੰਟੇ ਬਾਅਦ ਆਈਆਂ ਜੀ ਕਿੰਨਾ ਕਿੰਨਾ ਚੰਗੇ ਨੁਕਸਾਨ ਤਾਂ ਨਹੀਂ ਕੋਈ ਇੱਥੇ ਫਿਰਾਲ ਜਾਨੀ ਨੁਕਸਾਨ ਤਾਂ ਕੋਈ ਵੀ ਨਹੀਂ ਆਏਗਾ ਜੀ ਸਾਰੇ ਹੀ ਬਾਹਰ ਆ ਗਏ ਮਾਲੀ ਨੁਕਸਾਨ ਕਿੰਨਾ ਆਇਆ ਮਾਲੀ ਨੁਕਸਾਨ ਤਾਂ ਤਕਰੀਬਨ ਹੁਣ ਪਤਾ ਲੱਗੇਗਾ ਵੈਸੇ ਤਾਂ ਕਈ ਲੱਖਾਂ ਰੁਪਿਆ ਦਾ ਹੀ ਨੁਕਸਾਨ ਆਇਆ ਜੀ ਜਿੱਥੇ ਮੇਨ ਅੱਗ ਲੱਗੀ ਹੈ ਮਾਲ ਉੱਥੇ ਹੀ ਪਿਆ ਹੋਇਆ ਸੀ ਫੈਕਟਰੀ ਮਲਕ ਮਸ਼ੀਨਾਂ ਵੀ ਸਾਰੀਆਂ ਜਲ ਗਈਆਂ ਜੀ ਮਸ਼ੀਨਾਂ ਦਾ ਹੁਣ نیچے ਪਤਾ ਲੱਗੇਗਾ ਵੀ ਜਲੀਆਂ ਕਿੰਨੀ ਜਲੀਆਂ ਉਹ ਦੇਖਿਆ ਨਹੀਂ ਗਿਆ نیچے ਉੱਪਰ ਫੈਕਟਰੀ ਜਦੋਂ ਬਣਾਉਂਦੇ ਆ ਇਹਨਾਂ ਦਾ ਅੱਗੇ ਦਾ ਪ੍ਰਬੰਧ ਨਹੀਂ ਹੋਣਾ ਕਿ ਬੁਝਾਉਣ ਦਾ ਨੀ ਅੱਗ ਅੱਗ ਦਾ ਤਾਂ ਅੰਦਰ ਸਿਲੰਡਰ ਪੇ ਹੈਗੇ ਜੀ ਅੱਗ ਬੁਝਾਣ ਦੇ ਬੰਦੇ ਲੱਗੇ ਹੀ ਹੈਗੇ ਸੀ ਉਹ ਜਾਣਦੇ ਆ ਕਿ ਇਲਾਕੇ ਦੇ ਫੈਕਟਰੀਆਂ ਬੰਦ ਹੈ ਜੀ ਫੇਰ ਵੀ ਚੱਲਦੇ ਨੇ ਇਹ ਨਾਰਮਲ ਇੱਕ ਕਿਸਮ ਦੀ ਜਿਵੇਂ ਨਿਟਿੰਗ ਉਹ ਨਹੀਂ ਹੁੰਦੀ ਹੋਜਰੀ ਵਾਲੀ ਅਸੀਂ ਪਰ ਕਿਤੇ ਕਿਤੇ ਕਿ ਕਪੜਾ ਜਿਹੜਾ ਨਾ ਪੈਟਰੋਲਿੰਗ ਪਦਾਰਥ ਹੈ ਉੱਤੇ ਅਗਲੇ ਤੋਂ ਦਿੱਕਤ ਦਿੱਕਤ ਕਿੰਨੀ ਅਭਿਆਨਕ ਹੈ ਅੱਜ ਨਵੀਆਂ ਬਿਲਡਿੰਗਾਂ ਨੇ ਵੀ ਖਤਰਾ ਹੈ ਇਹ ਕਿਤੇ ਫਟੀਆਂ ਬਾਹਰ ਨਹੀਂ ਹੋਣਾ ਚਾਹੀਦਾ ਇਹ ਹੁਣ ਦੇਖਿਆ ਜਾਏਗਾ ਜੀ ਕਿੱਦਾਂ ਜੀ ਠੀਕ ਠੀਕ ਹੈ ਜੀ ਵੇਚ ਕਿਹੜਾ ਏਰੀਆ ਜੀ ਇਹ ਇਹ ਆਪਣੇ ਪਨੀਤ ਨਗਰ ਦਾ ਏਰੀਆ ਯਾਰ ਇੱਥੇ ਸ਼ਾਰਟ ਬਣਾਉਣ ਦੀ ਫੈਕਟਰੀ ਆਰ ਕੇ ਫੈਕਟਰੀ ਉਹਦੇ ਥੱਗ ਲੱਗਣ ਦੀ ਖਬਰ ਆਈ ਸੀਾਨੂੰ ਇਨਫਾਰਮੇਸ਼ਨ ਮਿਲਦੀ ਅਸੀਂ ਮੌਕੇ ਤੇ ਪਹੁੰਚੇ ਆ ਫਾਇਰ ਬ੍ਰਿਗੇਡ ਵੀ ਪਹੁੰਚੀ ਆ ਤੇ ਲਗਾਤਾਰ ਕੰਮ ਜਾਰੀ ਆ ਹਾਲ ਦੀ ਘੜੀ ਕੰਟਰੋਲ ਦੇ ਵਿੱਚ ਆ ਕੋਈ ਜਾਨੀ ਨੁਕਸਾਨ ਤਾਂ ਨਹੀਂ ਸਰਵੋਤਮ ਜਾਨੀ ਨੁਕਸਾਨ ਦੀ ਹਜੇ ਕੋਈ ਖਬਰ ਨਹੀਂ ਆਈ ਆਪਾਂ ਨੂੰ ਹਾਂਜੀ ਆਰ ਕੇ ਫੈਕਟਰੀ ਵਾਲੇ ਦੇ ਮਾਲਕਾਂ ਦਾ ਨਾਮ ਹੈ ਜੀ ਕਿ ਕਿਤੇ ਨਾ ਕਿਤੇ ਸਰ ਜਿੱਦਾਂ ਕੀ ਭੀੜੇ ਲੱਗ ਕੇ ਤੇ ਫੈਕਟਰੀਆਂ ਬਣ ਜਾਂਦੀਆਂ ਕਿਤੇ ਬਾਹਰ ਨਹੀਂ ਹੋਣੀ ਚਾਹੀਦੀ। ਬਿਲਕੁਲ ਰੈਸ਼ੀ ਇਲਾਕੇ ਤੋਂ ਦੂਰ ਹੋਣੀ ਚਾਹੀਦੀਆਂ ਫੈਕਟਰੀਆਂ ਬਾਰੇ ਲੋਡਿੰਗ ਦੀ ਕਾਰਵਾਈ ਕਰਨ ਦੀ ਲੋੜ ਹੈ। ਚਲੋ ਜਾਨੀ ਨੁਕਸਾਨ ਤੋਂ ਬਚਾ ਆਪਣਾ ਇਹ। ਮਹੱਲਾ ਨਿਵਾਸੀਆਂ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਸੁਰੱਖਤ ਕਰ ਰਹੇ ਹੋ? ਮਹੱਲਾ ਨਿਵਾਸੀਆਂ ਨੂੰ ਇਹੀ ਆ ਵੀ ਇਥੋਂ ਇੱਕ ਵਾਰੀ ਫਾਇਰ ਅਲ ਏਰੀਆ ਜਿਹੜਾ ਉਹ ਸਾਈਡ ਤੇ ਰਹਿਣ ਥੋੜਾ ਦੂਰ ਰਹਿਣ ਕਿਉਂਕਿ ਜਿੰਨੇ ਵੇਰ ਕੋਈ ਕੰਟਰੋਲ ਨਹੀਂ ਹੁੰਦੀ ਫਾਇਰ। ਉਨੀ ਦੇਰ ਤੱਕ ਆਪਾਂ ਕਿਸੇ ਵੀ ਹਾਦਸੇ ਤੋਂ ਬਚਾ ਰੱਖੀਏ। ਠੀਕ ਹੈ।